ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਤੋਂ ਕਰਾਂਗੇ ਜੀ ਕਵਰ। ਝੋਟੀ ਦਿਖਾਵਾਂ ਤੁਹਾਨੂੰ ਇੱਕ, ਕਿਹੜਾ ਸੂਆ ਸੂਈ ਆ ਬਾਈ ਜੀ ਤੋਂ ਪੁੱਛਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਨੰਬਰ ਆਪਣਾ 62392 ਬਾਈ, 17011 ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ। ਪਿੰਡ ਆਪਣਾ ਜੀ?
ਪਿੰਡ ਸੇਲਬਰਾਹ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਤਹਿਸੀਲ ਆ ਗਈ ਫੂਲ, ਨੇੜੇ ਆਪਾਂ ਨੂੰ ਰਾਮਪੁਰਾ ਮੰਡੀ
ਤੇ ਭਾਈ ਰੂਪਾ ਭਗਤਾ ਭਾਈ ਕਾ ਬਾਈ।
ਓਕੇ ਜੀ। ਤੇ ਅੱਜ ਵੀਰੇ ਬਿੱਲੇ ਇੱਕ ਦਿਖਾ ਰਹੇ ਆ ਝੋਟੀ।
ਇੱਕ ਝੋਟੀ ਦਿਖਾ ਰਹੇ ਬਾਈ, ਤਾਜ਼ੀ ਸੂਈ ਆ।
ਸੂਈ ਹੈ ਜੀ?
ਇਹ ਕੱਲ 1 ਵਜੇ ਸੂਈ ਆ ਬਾਈ। ਜੇਰ ਜੂਰ ਦੀ ਕੰਪਲੀਟ ਆ, ਵੀਡੀਓ ਪਈ ਆਪਣੇ ਕੋਲ।
ਬੌਲਾ ਕਿੰਨਾ ਕੁ ਹੋਊਗਾ ਹੁਣ?
ਬੌਲਾ ਬਾਈ ਇਹਦੇ ਥੱਲੇ ਮੰਨ ਕੇ ਚੱਲੇ ਆਪਾਂ ਰਾਤ ਵੀ ਕੱਢਤਾ ਸੀਗਾ ਤੇ ਅੱਜ ਸਵੇਰੇ ਬੱਚੇ ਨੂੰ ਕੇ ਮੰਨ ਲਓ 3.5 ਕਿਲੋ ਬੌਲਾ ਕੱਢਤਾ ਬਾਈ।
3.5 ਕਿਲੋ। ਕਿੱਥੋਂ ਕੁ ਤੱਕ ਦੁੱਧ ਨੂੰ ਜਾਊ?
ਦੁੱਧ 12 ਕਿਲੋ ਦੀ ਜ਼ਿੰਮੇਵਾਰੀ ਆ ਦੁੱਧ ਦੀ ਬਾਈ।
ਤੇ ਜੇਰ ਜੱਪਾ ਸਭ ਕੰਮ ਖੋਲੋ ਜੀ, ਤੋਰਾ ਕਰਾ ਕੇ।
ਕੰਪਲੀਟ ਆ, ਵੀਡੀਓ ਪਈ ਆ ਬਕਾਇਦਾ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਹਨਾ?
ਪੂਰੀ ਸਾਫ ਹਾਂ ਬਾਈ।
ਆ ਰਹੀ ਆ ਥੱਲੇ ਤਾਂ। ਬੋਲੀ।
ਆਪਾਂ ਅਗਲੇ ਨੂੰ 12 ਕਹਿ ਕੇ ਦਵਾਂਗੇ, 12 ਤੋਂ ਪਲੱਸ ਹੀ ਚੱਲਣਾ ਬਾਈ ਯਾਰ।
ਜੇ ਨਵਾਈ ਧਵਾਈ ਹੋਵੇ ਗੱਲ ਹੋਰ ਆ, ਗੱਲ ਕਰ ਥੋੜਾ ਠੰਡ ਦਾ ਮੌਸਮ ਆ ਹਨਾ।
ਸੂਏ ਚ ਆ ਬਾਈ ਯਾਰ।
ਸੂਏ ਚ ਆ, ਬਾਕਾ ਪਸ਼ੂ ਬਿਮਾਰ ਹੋ ਜਾਂਦਾ ਮੁੜ ਕੇ ਹਨਾ।
ਹਾਂ ਹਾਂ ਬਾਈ।
ਆਹ ਦੇਖੋ ਜੀ, ਹੂੰ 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 ਤੇ ਸਿੰਗ ਥੱਲਾ ਵੀ ਸੋਹਣਾ ਹਨਾ।
ਬਾਕੀ ਥਣ ਥੁਣ ਬਹੁਤ ਵਿੱਥਦੇ ਆ ਬਾਈ। ਹਾਂ ਬਾਈ, ਬਾਕੀ ਰਾਜੀ ਆ, ਕੋਈ ਐ ਨਹੀਂ।
ਰਾਜੀ ਸਮੀ ਪਲੀ। ਤੇ ਦੁੱਧ ਫਿਰ 12 ਕਿਲੋ ਦੇ ਦੂ ਬਾਈ?
ਬਾਈ ਆਪਾਂ 12 ਦੀ ਤੇ ਜ਼ਿੰਮੇਵਾਰੀ ਲੈਂਦੇ ਅਗਲੇ ਦੀ।
ਇੰਨਾ ਕੁ ਤਾਂ ਦੇ ਹੀ ਦੇਣਾ ਨੇ।
ਹਾਂ, ਬਾਕੀ ਅਗਲੇ ਦੀ ਸੇਵਾ ਸਿਰ ਤੇ ਬਾਈ ਹਨਾ। ਬਾਕੀ ਤਾਂ
ਆਹ ਦੇਖੋ ਜੀ, ਥਣ ਲੇਵਾ ਪੂਰਾ ਸਾਫ। ਆਹ ਦੇਖੋ ਵੀਰੋ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ। ਥੱਲਿਓਂ ਬਹੁਤ ਸਾਫ ਸੂਫ ਆ ਨਾ।
ਹਾਂ, ਥੱਲੇ ਪੂਰੀ ਸਾਫ ਆ ਬਾਈ।
ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਇੱਕ ਤੇ ਬੱਚਾ ਕਰਦੇ ਆ। ਓਕੇ, 12-13 ਕਿਲੋ ਦੁੱਧ ਦੇ ਦੂ।
ਹਾਂ ਹਾਂ, ਦੇ ਦੇ ਤੇਰੇ ਨਾਲ ਲੱਗਾ ਹੁੰਦਾ ਬਾਈ ਯਾਰ। ਬਾਕੀ ਹੁਣ ਬੌਲਾ ਕੱਢਿਆ ਉਸ ਹਿਸਾਬ ਨਾਲ ਦੁੱਧ ਹਾਂ, ਥੱਲੇ ਤਾਂ ਪੂਰੀ ਸਾਫ ਆ ਬਾਈ।
ਬਾਕੀ ਸਾਫ ਸੁਥਰੀ ਚੰਗੀ ਆ ਯਾਰ। ਸਾਫ ਸੁਥਰੀ।
ਬੜਾ ਬੰਦਾ ਆਨਲਾਈਨ ਮੰਗਾ ਲੇ, ਜ਼ਿੰਮੇਵਾਰੀ ਹੋਊ।
ਤੇ ਪਸਮਾ ਪਸਮੂ ਦੀ ਇੱਕ ਨੰਬਰ।
ਹਾਂ ਦੇਖੋ ਬਾਕੀ ਅਗਲਾ ਧਾਰਾਂ ਦੱਸ ਹੀ ਜਾਣੀ।
ਆਹ ਦੇਖੋ, ਮਾਰ ਦੇ ਵੀਰੇ ਫਿਰ।
ਪਸਮਾ ਪੱਖੋਂ ਇੱਕ ਨੰਬਰ ਆ ਬਾਈ।
ਥੱਲਿਓਂ ਇੱਕ ਨੰਬਰ ਆ।
ਥੱਲੇ ਤੋਂ ਜਮਾਂ ਇੱਕ ਨੰਬਰ ਆ ਬਾਈ।
ਦੂਜਾ ਜੋ ਮਾਰ ਦੇ ਵੀਰੇ। ਓਕੇ ਜੀ, ਸਫਾਈ ਸਫੂਈ ਫੁੱਲ ਹਨਾ। ਤੇ ਬਾਈ ਬਿੱਲੇ ਫਿਰ ਰੇਟ ਕੀ ਆ ਗਿਆ ਇਹਦਾ?
ਰੇਟ ਬਾਈ ਇਹਦਾ 1,17,000 ਰੁਪਇਆ ਬਾਈ।
ਮਾਨਤਾਨ ਹੋ ਜੂ ਵਿੱਚੋਂ?
ਮਾਨਤਾਨ ਜ਼ਰੂਰ ਕਰਾਂਗੇ ਬਾਈ।
ਓਕੇ, 1,17,000 ਚ ਤੁਹਾਡਾ ਮਾਨਤਾਨ ਹੋ ਜਾਣਾ। ਪਿੰਡ ਸੇਲਬਰਾਹ ਤੁਹਾਨੂੰ ਵੀਡੀਓ ਕਵਰ ਕਰਕੇ ਤੇ ਇੱਕ ਝੋਟੀ ਤੇ ਇੱਕ ਤੁਹਾਨੂੰ ਦਿਖਾਤੀ। ਨੰਬਰ ਬੋਲੀ ਬਾਈ ਫਿਰ।
ਨੰਬਰ ਆਪਣਾ 62392 ਬਾਈ, 17011 ਓਕੇ।
17011, ਪਿੰਡ ਸੇਲਬਰਾਹ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।